ਸੋ ਆਓ ਚਲਦੇ ਹਾਂ ਜੀ Swarn Tehna ਜੀ ਕੋਲ ਤੇ ਪੰਜਾਬ ਦੀ ਖਬਰਸਾਰ ਲੈਂਦੇ ਹਾਂ। Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂ, ਬੜੀ ਮਿਹਰਬਾਨੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਹਰਪ੍ਰੀਤ ਜੀ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਭਾਜਪਾ ਨੇਤਾ ਦੇ ਪੁੱਤ ਵੱਲੋਂ ਬੂਥ ਦੇ ਉੱਤੇ ਕਬਜ਼ਾ, ਕਿਹਾ ਕਿ ਈਵੀਐਮ ਹੈ ਮੇਰੇ ਪਿਓ ਦੀ।
ਹੂੰ ਹੂੰ
ਦਮਦਮੀ ਟਕਸਾਲ ਦੇ ਮੁਖੀ ਨੇ ਕਿਹਾ ਹਰ ਸਿੱਖ ਪੰਜ ਬੱਚੇ ਪੈਦਾ ਕਰੇ। ਪਰਮਪਾਲ ਕੌਰ ਨੇ ਨੌਕਰੀ ਦੇ ਉੱਤੇ ਹਾਜ਼ਰ ਹੋਣ ਤੋਂ ਇਨਕਾਰ ਕੀਤਾ। ਹੁਸ਼ਿਆਰਪੁਰ ਦੇ ਬਸਪਾ ਉਮੀਦਵਾਰ ਨੇ ਟਿਕਟ ਛੱਡੀ, ਆਮ ਆਦਮੀ ਪਾਰਟੀ 'ਚ ਸ਼ਾਮਲ। ਜੱਸੀ ਖੰਗੂੜਾ ਹੋਏ ਕਾਂਗਰਸ ਦੇ ਵਿੱਚ ਸ਼ਾਮਲ। ਕਿਸਾਨਾਂ ਵੱਲੋਂ ਕੀਤੇ ਵਿਰੋਧ ਤੋਂ ਦੁਖੀ ਹੋਏ ਰਵਨੀਤ ਬਿੱਟੂ। ਕੇਜਰੀਵਾਲ ਦੀ ਮੂੰਹ ਬੋਲੀ ਭੈਣ ਵੱਲੋਂ ਸੰਗਰੂਰ ਤੋਂ ਚੋਣ ਲੜਨ ਦਾ ਐਲਾਨ। ਨਾਮਜ਼ਦਗੀਆਂ ਦੇ ਦੂਜੇ ਦਿਨ ਵੀਹ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ। ਪੰਜਾਬ ਦੇ ਵਿੱਚ ਪੰਜ ਲੱਖ ਅਠਾਈ ਹਜ਼ਾਰ ਉਮੀਦਵਾਰ ਜਿਹੜੇ ਵੋਟਰ ਨੇ ਉਹ ਪਹਿਲੀ ਵਾਰ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨਗੇ। ਬੀਜੇਪੀ ਨੇ ਪੰਜਾਬ ਦੇ ਵਿੱਚ ਤਿੰਨ ਹੋਰ ਉਮੀਦਵਾਰ ਐਲਾਨੇ। ਤੇ ਆਖਰੀ ਖਬਰ, ਕਾਂਗਰਸੀ ਨੇਤਾ ਸੈਮ ਪਿਤਰੋਦਾ ਨੇ ਅਸਤੀਫਾ ਦਿੱਤਾ।
ਹੂੰ ਹੂੰ ਸੋ ਕਿਹੜੀ ਥਾਂ ਤੇ ਜੀ ਭਾਜਪਾ ਦੇ ਉਮੀਦਵਾਰ ਦੇ ਪੁੱਤ ਨੇ ਕਿਹਾ ਕਿ ਇਹ ਮੇਰੇ ਪਿਓ ਦੀ ਈਵੀਐਮ ਹੈਗੀ ਹੈ?
ਇਹ ਜੀ ਗੁਜਰਾਤ ਤੋਂ ਖਬਰ ਆਈ ਹੈ, ਬੜੀ ਹੈਰਾਨੀ ਵਾਲੀ ਖਬਰ ਹੈ, ਕਿਉਂਕਿ ਆਪਾਂ ਕੱਲ ਖਬਰ ਸਾਂਝੀ ਕੀਤੀ ਸੀ ਨਾ ਵੀ ਗੁਜਰਾਤ ਦੇ ਵਿੱਚ ਤੇ ਕਈ ਹੋਰ ਥਾਵਾਂ ਦੇ ਉੱਤੇ ਤਰਾਨਵੇਂ ਸੀਟਾਂ ਦੇ ਉੱਤੇ ਵੋਟਾਂ ਪੈ ਗਈਆਂ ਤੇ ਉਹਨਾਂ ਤਰਾਨਵੇਂ ਸੀਟਾਂ ਦੇ ਵਿੱਚ ਇੱਕ ਸੀਟ ਗੁਜਰਾਤ ਦੀ ਉਹ ਵੀ ਸੀ ਜਿਹੜੀ ਥਾਂ ਤੋਂ ਇਹ ਵੀਡੀਓ ਸਾਹਮਣੇ ਆਈ ਆ।
ਜੀ,
ਇਹ ਵੀਡੀਓ ਜਿਹੜੀ ਚਾਰ ਮਿੰਟ ਤੇ ਬਾਈ ਜੀ ਕੁਝ ਸਕਿੰਟ ਦੀ ਆ। ਇਹਦੇ ਵਿੱਚ ਇੱਕ ਛਲਾਰੂ ਜੀ ਸੋਚ ਵਾਲਾ ਜਿਹੜਾ ਤੇ ਉਹਦੇ ਨਾਲ ਉਹਦੇ ਸਾਥੀ ਵੀ ਉਹੋ ਜਿਹੇ, ਤੇ ਉਹ ਈਵੀਐਮ ਦੇ ਮੂਹਰੇ ਖੜ ਕੇ ਪਤਾ ਕੀ ਕਹੀ ਜਾਂਦੇ ਆ, ਕਹਿੰਦੇ ਕੋਈ ਬਾਤ ਨਹੀਂ, ਹਮ ਪਰਵਾਹ ਨਹੀਂ ਕਰਤੇ, ਇਹ ਈਵੀਐਮ ਤੋਂ ਹਮਾਰੇ ਬਾਪ ਕੀ ਹੈ, ਜਬ ਚਾਹੇ ਉਠਾ ਕੇ ਲਿਜਾ ਸਕਤੇ ਹੈ।
ਹੂੰ ਜੀ।
ਸੋ ਐਦਾਂ ਦੀਆਂ ਗੱਲਾਂ ਬਾਤਾਂ ਕਰੀ ਜਾਂਦਾ। ਤੇ ਹੁਣ ਇਹਦੀ ਵੀਡੀਓ ਜਿਹੜੀ ਇਹਨੇ ਲਾਈਵ ਸਟ੍ਰੀਮਿੰਗ ਕੀਤੀ ਆ, ਇਹਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਸਾਰੀ ਆਪਦੀ ਹਰਕਤ ਲਾਈਵ ਪੇਸ਼ ਕੀਤੀ ਆ।
ਹੂੰ ਹੂੰ
ਤੇ ਹੁਣ ਭਾਈ ਕਾਂਗਰਸੀ ਉਮੀਦਵਾਰ ਨੇ ਇਹਦੇ ਉੱਤੇ ਪਰਚਾ ਦਰਜ ਕਰਵਾਇਆ। ਤੁਸੀਂ ਦੇਖੋ ਵੀ ਬੰਦੇ ਕਿੰਨੇ ਕਹਿ ਦਈਏ ਵੀ ਭਾਈ ਬਦਮਾਸ਼ ਬਣ ਗਏ ਆ, ਜਾਂ ਕਹਿ ਦਈਏ ਵੀ ਬੇਅਕਲ ਹੋ ਗਏ ਆ, ਵੀ ਪਰਵਾਹ ਹੀ ਨਹੀਂ ਕਰਦੇ ਵੀ ਭਾਈ ਆਹ ਗੱਲ ਗੈਰ ਕਾਨੂੰਨੀ ਆ, ਆਹ ਸਾਨੂੰ ਨਹੀਂ ਕਰਨਾ ਚਾਹੀਦਾ, ਵੀ ਬਦਮਾਸ਼ੀ ਦੀ ਹੱਦ ਹੋਈ ਪਈ ਹੈ ਜੀ।
ਵਾਕਿਆ ਜੀ ਜੀ ਬਦਮਾਸ਼ੀ ਦੀ ਹੱਦ ਹੋ ਗਈ ਕਿ ਸਰੇਆਮ ਸੋਸ਼ਲ ਮੀਡੀਆ ਤੇ ਜਾ ਕੇ ਇਹ ਸਭ ਪ੍ਰਚਾਰ ਕੀਤਾ ਜਾ ਰਿਹਾ। ਅੱਛਾ ਜੀ, ਦਮਦਮੀ ਟਕਸਾਲ ਦੇ ਮੁਖੀ ਨੇ ਕੀ ਸਿੱਖਾਂ ਨੂੰ ਅਪੀਲ ਕੀਤੀ?
ਦੇਖੋ ਜੀ, ਦਮਦਮੀ ਟਕਸਾਲ ਦੇ ਮੁਖੀ ਨੇ ਸਿੱਖਾਂ ਨੂੰ ਇੱਕ ਅਪੀਲ ਕੀਤੀ ਆ, ਬੜੀ ਮਹੱਤਵਪੂਰਨ ਆ ਉਹ, ਤੇ ਇਹਦੇ ਉੱਤੇ ਵਿਵਾਦ ਵੀ ਛਿੜਿਆ ਤੇ ਭਾਈ ਏਦਾਂ ਕਹਿਣਾ ਚਾਹੀਦਾ ਕਿ ਨਹੀਂ ਕਹਿਣਾ ਚਾਹੀਦਾ, ਇਹਦੇ ਬਾਰੇ ਵੀ ਲੋਕਾਂ ਦੇ ਵੱਲੋਂ ਗੱਲਾਂ ਕਹੀਆਂ ਜਾ ਰਹੀਆਂ।
ਹੂੰ ਹੂੰ
ਤੇ ਇਹਦੇ ਬਾਰੇ ਹੁਣ ਜਿਹੜੀ ਜਾਣਕਾਰੀ ਆਈ ਆ ਉਹ ਬੜੀ ਮਹੱਤਵਪੂਰਨ ਆ। ਕਹਿੰਦੇ ਜੀ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ, ਯਾਨੀ ਕਿ ਹਰਨਾਮ ਸਿੰਘ ਖਾਲਸਾ ਹੋਰੀ ਇਹ ਗੱਲ ਕਹਿ ਰਹੇ ਆ, ਕਹਿੰਦੇ ਜੀ ਕਿ ਜੋ ਇਸ ਵੇਲੇ ਸਿੱਖਾਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ, ਇਸ ਗਿਣਤੀ ਨੂੰ ਕਹਿੰਦੇ ਜੀ ਵਧਾਉਣ ਦੇ ਲਈ ਹਰ ਸਿੱਖ ਨੂੰ ਕਹਿੰਦੇ ਜੀ ਪੰਜ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਆ।
ਹੂੰ ਹੂੰ
ਉਹ ਕਹਿੰਦੇ ਵੀ ਜੇਕਰ ਕਿਸੇ ਤੋਂ ਨਹੀਂ ਪਾਲੇ ਜਾਂਦੇ, ਚਾਰ ਬੱਚੇ ਸਾਨੂੰ ਦੇ ਦਿਓ, ਇੱਕ ਤੁਸੀਂ ਪਾਲ ਲਓ।
ਹੂੰ
ਹੁਣ ਗੱਲ ਇਹ ਵੀ ਭਾਵੇਂ ਹਰਨਾਮ ਸਿੰਘ ਖਾਲਸਾ ਉਹਨਾਂ ਨੇ ਤਾਂ ਆਹ ਗੱਲ ਕਹਿਤੀ ਆ, ਪਰ ਭਾਈ ਜ਼ਿੰਦਗੀ ਦੇ ਵਿੱਚ ਹੋਰ ਵੀ ਕੰਮ ਕਰਨੇ, ਅੱਜ ਕੱਲ੍ਹ ਜ਼ਿੰਦਗੀ ਪਹਿਲਾਂ ਵਰਗੀ ਨਹੀਂ, ਇਕੱਲੇ ਨਿਆਣੇ ਥੋੜ੍ਹੀ ਜੰਮੀ ਜਾਣੇ ਆ ਵੀ ਹੋਰ ਤਾਂ ਜ਼ਿੰਦਗੀ 'ਚ ਕੰਮ ਕੋਈ ਨਹੀਂ ਰਹਿ ਗਿਆ।
ਹੂੰ ਹੂੰ
ਤੇ ਨਾਲੇ ਮਹਿੰਗਾਈ ਇੰਨੀ ਹੈ, ਇੱਥੇ ਅਠਾਈਆਂ ਰੁਪਈਆਂ ਦਾ ਅੱਧਾ ਲੀਟਰ ਦਾ ਦੁੱਧ ਦਾ ਪੈਕਟ ਆ, ਤੇ ਖਵਾਉਣਾ ਕੀ ਆ ਉਹਨਾਂ ਪੰਜਾਂ ਨੂੰ? ਇੱਥੇ ਨਿਆਣਾ ਇੱਕ ਪਾਲਣਾ ਔਖਾ ਹੋਇਆ ਪਿਆ। ਇਹਦੇ ਕਰਕੇ ਲੋਕਾਂ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ ਜੀ।
ਜੀ।
ਪਰਮਪਾਲ ਕੌਰ ਜਿਹੜੇ ਨੇ ਜੀ, ਉਹ ਵਾਪਸ ਨੌਕਰੀ ਤੇ ਨਹੀਂ ਜਾ ਰਹੇ, ਜੋ ਪੰਜਾਬ ਸਰਕਾਰ ਕਹਿ ਰਹੀ ਮੁੜ ਆ ਕੇ ਜੁਆਇਨ ਕਰੋ। ਕੀ ਕਹਿ ਰਹੇ ਨੇ ਪਰਮਪਾਲ ਕੌਰ?
ਦੇਖੋ ਜੀ, ਉਹਨਾਂ ਨੇ ਦੋ ਟੁੱਕ ਗੱਲ ਕਹਿਤੀ, ਕਹਿੰਦੇ ਜੀ ਮੈਂ ਨਹੀਂ ਆਉਣਾਗਾ, ਜੋ ਤੁਸੀਂ ਕਰਨਾ ਕਰ ਲਓ।
ਹੂੰ ਹੂੰ
ਉਹ ਕਹਿੰਦੇ ਮੈਂ ਨਹੀਂ ਨੌਕਰੀ ਤੇ ਆਉਣਾ, ਨਾ ਮੈਨੂੰ ਨੌਕਰੀ ਤੇ ਆਉਣ ਦੀ ਲੋੜ ਆ, ਨਾ ਮੈਂ ਨੌਕਰੀ ਕਰਨੀ ਆ। ਪਰਮਪਾਲ ਕੌਰ ਹੈਗੇ ਜੀ ਸਿਕੰਦਰ ਸਿੰਘ ਮਲੂਕਾ ਦੇ, ਆਪਾਂ ਜਾਣਦੇ ਕਿ ਨੂੰਹ ਰਾਣੀ ਆ, ਤੇ ਪਰਮਪਾਲ ਕੌਰ ਆ ਜਿਹੜੇ, ਉਹਨਾਂ ਨੇ ਬੀਜੇਪੀ ਤੋਂ ਚੋਣ ਲੜਨੀ ਸ਼ੁਰੂ ਕੀਤੀ ਹੈ।
ਜੀ।
ਪਰਮਪਾਲ ਕੌਰ ਇਸ ਵੇਲੇ ਪ੍ਰਚਾਰ ਦੇ ਵਿੱਚ ਬਿਜ਼ੀ ਹੈ। ਇਹਨਾਂ ਨੇ ਸਵੈ ਇੱਛਾ ਦੇ ਨਾਲ ਸੇਵਾ ਮੁਕਤੀ ਲਈ ਹੈ, ਵੇਲੇ ਤੋਂ ਪਹਿਲਾਂ ਸੇਵਾ ਮੁਕਤੀ ਲਈ ਹੈ, ਪਰ ਇਹਨਾਂ ਨੇ ਜਿਹੜੀ ਸੇਵਾ ਮੁਕਤੀ ਵਾਲੀ ਅਰਜ਼ੀ ਨੂੰ ਮਨਜ਼ੂਰ ਨਹੀਂ ਕੀਤਾ ਗਿਆ ਸੂਬੇ ਦੀ ਸਰਕਾਰ ਦੇ ਵੱਲੋਂ, ਉਹ ਮਨਜ਼ੂਰ ਨਹੀਂ ਕੀਤਾ ਗਿਆ, ਜਿਹਦੇ ਕਰਕੇ ਹੁਣ ਨਵੇਂ ਨਵੇਂ ਗੱਲਾਂ ਸਾਹਮਣੇ ਆ ਗਈਆਂ। ਤੇ ਪਰਮਪਾਲ ਕੌਰ ਨੇ ਗੱਲ ਕਹੀ ਹੈ ਸੂਬੇ ਦੀ ਸਰਕਾਰ ਨੇ ਜੋ ਕਹਿੰਦੇ ਉਹਨਾਂ ਨੇ ਜਿਵੇਂ ਮੇਰੇ ਮੋਘੇ ਚਿੱਟ ਲਾਉਣੀ ਲਾ ਲਓ, ਜੋ ਤੁਸੀਂ ਕਰਨਾ ਕਰ ਲਓ, ਮੈਂ ਤਾਂ ਚੋਣ ਲੜੂੰਗੀ ਤਾਂ ਮੈਂ ਚੋਣ ਲੜੂੰਗੀ।
ਹੂੰ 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 ਹੂੰ
ਉਧਰੋਂ ਕਹਿੰਦੇ ਵੀ ਕੇਂਦਰ ਦੀ ਸਰਕਾਰ ਦੇ ਵੱਲੋਂ ਵੀ ਸੁਨੇਹਾ ਭੇਜਿਆ ਗਿਆ ਵੀ ਸੂਬੇ ਦੀ ਸਰਕਾਰ ਇਸ ਅਸਤੀਫੇ ਨੂੰ ਮਨਜ਼ੂਰ ਕਰੇਗੀ।
ਜੀ। ਹੂੰ ਹੂੰ ਸਿਆਸੀ ਨਾਟਕ ਜੀ ਸਿਖਰਾਂ ਤੇ, ਤੁਸੀਂ ਇਸ ਬਾਰੇ ਹਰ ਰੋਜ਼ ਸਾਡੇ ਨਾਲ ਸਾਂਝ ਪਾਉਂਦੇ ਹੋ। ਕੋਈ ਵਿਅਕਤੀ ਕਿਸੇ ਪਾਰਟੀ ਜਾ ਰਿਹਾ, ਕੋਈ ਕਿੱਥੇ ਆ ਰਿਹਾ। ਤੇ ਹੁਣ ਹੈਰਾਨੀ ਦੀ ਗੱਲ ਕਿ ਹੁਸ਼ਿਆਰਪੁਰ ਦੇ ਬਸਪਾ ਉਮੀਦਵਾਰ ਜਿਹੜੇ ਹੈਗੇ ਨੇ, ਉਮੀਦਵਾਰ ਬਣਨ ਤੋਂ ਬਾਅਦ ਉਹਨਾਂ ਨੇ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ।
ਹਰਪ੍ਰੀਤ ਜੀ, ਜਿਵੇਂ ਨਾ ਜਿਹੜੀ ਟਿਕਟ ਹੋਵੇ ਰੇਲਵੇ ਸਟੇਸ਼ਨ ਦੀ ਜਾਂ ਹੋਵੇ ਬੱਸ ਦੀ ਟਿਕਟ, ਉਹ ਟਿਕਟਾਂ ਦੇ ਪਿੱਛੇ ਲਿਖਿਆ ਹੁੰਦਾ ਵਿਕੀ ਹੋਈ ਟਿਕਟ ਵਾਪਸ ਨਹੀਂ ਹੋਵੇਗੀ।
<laughs> ਜੀ
ਤੇ ਮੇਰਾ ਖਿਆਲ ਆ ਵੀ ਆਉਂਦੇ ਸਮੇਂ ਦੇ ਵਿੱਚ ਨਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੇਤਾਵਾਂ ਨੂੰ ਇਹ ਗੱਲ ਕਹਿਣੀ ਪੈਣੀ ਹੈ ਕਿ ਦਿੱਤੀ ਹੋਈ ਟਿਕਟ ਵਾਪਸ ਨਹੀਂ ਹੋਵੇਗੀ, ਤੁਹਾਨੂੰ ਲੜਨਾ ਹੀ ਪਵੇਗਾ।
ਜੀ। ਹੂੰ
ਆਉਂਦੇ ਸਮੇਂ ਦੇ ਵਿੱਚ ਸ਼ਾਇਦ ਆਹ ਗੱਲ ਲਿਖਣੀ ਪਵੇ, ਕਿਉਂਕਿ ਇੱਥੇ ਖੇਡ ਹੀ ਬਣ ਗਈ ਆ। ਆ ਪਿਛਲੇ ਦਿਨੀ ਆਪਾਂ ਜਾਣਦੇ ਆ ਵੀ ਅਕਾਲੀ ਦਲ ਦੇ ਇੱਕ ਉਮੀਦਵਾਰ ਨੇ, ਚੰਡੀਗੜ੍ਹ ਵਾਲੇ ਹਰਦੀਪ ਸਿੰਘ ਬੁਟਰੇਲਾ ਨੇ ਆਪਣੀ ਟਿਕਟ ਵਾਪਸ ਕਰਤੀ।
ਜੀ।
ਉਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਆ ਜਿਹੜਾ, ਇਹਨੇ ਆਮ ਆਦਮੀ ਪਾਰਟੀ ਦੀ ਟਿਕਟ ਵਾਪਸ ਕਰਕੇ ਤੇ ਬੀਜੇਪੀ 'ਚ ਚਲਾ ਗਿਆ, ਬੀਜੇਪੀ ਤੋਂ ਟਿਕਟ ਲੈ ਲਈ।
ਹੂੰ
ਤੇ ਅੱਜ ਨਵਾਂ ਡਰਾਮਾ ਕਰਤਾ, ਅੱਜ ਇੱਥੇ ਹੁਸ਼ਿਆਰਪੁਰ ਤੋਂ ਜਿਹੜਾ ਬਸਪਾ ਦਾ ਉਮੀਦਵਾਰ ਆ ਤੇ ਉਹਦੇ ਵੱਲੋਂ ਆਪਣੀ ਟਿਕਟ ਵਾਪਸ ਕਰਕੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ। ਮੈਂ ਹੈਰਾਨ ਇਸ ਗੱਲ ਦੇ ਉੱਤੇ ਵੀ ਇਹਨਾਂ ਲੋਕਾਂ ਦੇ ਉੱਤੇ ਕੋਈ ਯਕੀਨ ਕਿਉਂ ਕਰੇ? ਜਿਹੜੇ ਵੀ ਲੋਕ ਇਹ ਗੱਲ ਕਹਿੰਦੇ ਹੋਣਗੇ ਵੀ ਭਾਈ ਇਹ ਤਾਂ ਬਹੁਤ ਚੰਗੇ ਹਨ ਉਮੀਦਵਾਰ, ਇਹਨਾਂ ਦਾ ਭਰੋਸਾ ਹੀ ਕੋਈ ਨਹੀਂਗਾ ਜੀ। ਇਹ ਤੱਤੇ ਤਵੇ ਤੇ ਬਹਿ ਜਾਣ, ਕੋਈ ਯਕੀਨ ਹੀ ਨਹੀਂ ਕਰਨਾ ਚਾਹੀਦਾ ਹੁਣ ਤਾਂ।
ਜੀ।
ਮੈਂ ਨੇਤਾਵਾਂ ਦੇ ਉੱਤੇ ਹੈਰਾਨ ਆ ਵੀ ਇਹ ਸੋਚੀ ਕੀ ਕੀ ਜਾਂਦੇ ਆ, ਇਹ ਕਰਦੇ ਕੀ ਕੀ ਆ, ਇਹਨਾਂ ਦੀ ਸੋਚ ਸਮਝ ਕਿੱਥੇ ਗਈ ਆ, ਪਤਾ ਹੀ ਨਹੀਂ ਲੱਗਦਾ ਵੀ ਕੌਣ ਕੀ ਕਰ ਦੇਵੇ ਜੀ।
ਹੂੰ ਹੂੰ ਉਧਰ ਜੱਸੀ ਖੰਗੂੜਾ ਆ ਗਏ ਜੀ ਕਾਂਗਰਸ ਵਾਪਸ।
ਬਿਲਕੁਲ ਜੀ ਬਿਲਕੁਲ, ਜੱਸੀ ਖੰਗੂੜਾ ਹੋਰੀਆਂ ਜਿਹੜੇ ਉਹ ਕਾਂਗਰਸ ਦੇ ਵਿੱਚ ਵਾਪਸ ਆ ਗਏ ਆ। ਅੱਜ ਉਹ ਵਾਪਸ ਆ ਗਏ ਆ ਤੇ ਉਹਨਾਂ ਦੇ ਵੱਲੋਂ ਕਾਂਗਰਸ ਦੇ ਵਿੱਚ ਵਾਪਸ ਆ ਕੇ ਤੇ ਇਹ ਗੱਲ ਕਹੀ ਗਈ ਹੈ ਕਿ ਪਾਰਟੀ ਨੂੰ ਮਜ਼ਬੂਤ ਕਰਾਂਗੇ ਤੇ ਪਾਰਟੀ ਸਾਡੀ ਐਤਕੀ ਜਿੱਤੂਗੀ। ਅਸਲ ਦੇ ਵਿੱਚ ਇਹ ਕਾਂਗਰਸ ਦੇ ਵੱਲੋਂ ਵਿਧਾਇਕ ਵੀ ਰਹੇ ਆ, ਜਿੱਤੇ ਵੀ ਤੇ ਹਾਰੇ ਵੀ ਆ।
ਹੂੰ ਹੂੰ
ਫਿਰ ਇਹਨਾਂ ਨੂੰ ਪਿਛਲੀ ਵਾਰੀ ਕੋਈ ਟਿਕਟ ਦਾ ਰੌਲਾ ਪੈ ਗਿਆ ਸੀ ਤੇ ਆਮ ਆਦਮੀ ਪਾਰਟੀ 'ਚ ਆ ਗਏ। ਹੁਣ ਐਤਕੀ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਟਿਕਟ ਮਿਲੀ ਤੇ ਜਿਹਦੇ ਕਰਕੇ ਇਹ ਫਿਰ ਵਾਪਸ ਆ ਗਏ ਜੀ ਕਾਂਗਰਸ ਦੇ ਵਿੱਚ ਹੀ। ਇਹਨਾਂ ਨੇ ਬਾਰਾਂ ਤੇਰਾਂ ਦਿਨ ਪਹਿਲਾਂ ਤੇ ਅਸਤੀਫਾ ਦਿੱਤਾ ਸੀਗਾ ਆਪਦੇ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਫਿਰ ਭਾਈ ਲੱਗਦਾ ਸੀ ਵੀ ਇਹ ਕਾਂਗਰਸ ਦੇ ਵੱਲ ਆ ਜਾਣਗੇ, ਤੇ ਅੱਜ ਇਹ ਕਾਂਗਰਸ ਦੇ ਵਿੱਚ ਵਾਪਸ ਆ ਗਏ, ਆਪਦੀ ਪੁਰਾਣੀ ਪਾਰਟੀ ਦੇ ਵਿੱਚ ਵਾਪਸ ਆ ਗਏ ਆ।
ਹੂੰ ਹੂੰ ਜੀ, ਉਧਰ ਰਵਨੀਤ ਬਿੱਟੂ ਬੜੇ ਦੁਖੀ ਨੇ ਜੀ ਕਿਸਾਨਾਂ ਦੇ ਵਿਰੋਧ ਤੋਂ, ਕੀ ਕਹਿ ਰਹੇ ਰਵਨੀਤ ਬਿੱਟੂ?
ਦੇਖੋ ਜੀ, ਕਿਸਾਨ ਵੀ ਇਹ ਗੱਲ ਕਹਿੰਦੇ ਵੀ ਅਸੀਂ ਵੀ ਬੀਜੇਪੀ ਦੇ ਹੜੀ ਜਿਹੜਾ ਅੜੀਅਲ ਰਵੱਈਆ ਉਹਦੇ ਤੋਂ ਬਹੁਤ ਦੁਖੀ ਆ।
ਹੂੰ
ਉਹ ਵੀ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਸਾਡੀ ਵੀ ਕਦੇ ਕਿਸੇ ਨੇ ਮੰਨੀ ਨਹੀਂ, ਸਾਡੀ ਵੀ ਕਦੇ ਕਿਸੇ ਨੇ ਸੁਣੀ ਨਹੀਂ।
ਹੂੰ ਹੂੰ
ਅਸੀਂ ਵੀ ਬੇਨਤੀਆਂ ਉਹ ਕਹਿੰਦੇ ਜੀ ਬਹੁਤ ਦੇਰ ਦੀਆਂ ਕਰਦੇ ਆ ਵੀ ਕਿਰਪਾ ਕਰਕੇ ਯਾਰ ਸਾਡੀਆਂ ਵਾਜਬ ਮੰਗਾਂ ਮੰਨ ਲਓ, ਕਿਰਪਾ ਕਰਕੇ ਵਾਜਬ ਮੰਗਾਂ ਮੰਨ ਲਓ। ਸਾਨੂੰ ਤਾਂ ਕਹਿੰਦੇ ਵੀ ਬੇਰਾਂ ਵੱਟੇ ਨਹੀਂ ਪੁੱਛਦੇ ਇਹ, ਜਿਹਦੇ ਕਰਕੇ ਹੁਣ ਉਹ ਅੱਕੇ ਪਏ ਆ। ਪਰ ਰਵਨੀਤ ਬਿੱਟੂ ਹੋਰੀ ਵੀ ਅੱਜ ਤੱਤੇ ਭਾਰੇ ਜੇ ਹੋਏ ਆ। ਉਹਨਾਂ ਨੇ ਅੱਜ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਲਾਈਵ ਵਿਚਾਰ ਸਾਂਝੇ ਕੀਤੇ ਆ। ਉਹ ਕਹਿੰਦੇ ਵੀ ਮੇਰਾ ਕਸੂਰ ਕੀ ਆ ਯਾਰ, ਮੈਂ ਜਦੋਂ ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦਾ ਮੇਰਾ ਵਿਰੋਧ ਹੁੰਦਾ, ਮੈਂ ਕੀ ਤੁਹਾਡਾ ਵਿਗਾੜ ਕੀ ਦਿੱਤਾ ਮੈਂ?
ਹੂੰ ਹੂੰ
ਉਹ ਕਹਿੰਦੇ ਵੀ ਜਦੋਂ ਤੁਸੀਂ ਧਰਨਾ ਲਾਇਆ ਸੀਗਾ ਤੇ ਮੈਂ ਤੁਹਾਡੇ ਬਰਾਬਰ ਉੱਥੇ ਬੈਠਾ ਰਿਹਾ, ਤੁਸੀਂ ਉੱਥੇ ਬੈਠੇ ਰਹੇ ਤੇ ਮੈਂ ਵੀ ਤੁਹਾਡੇ ਨਾਲ ਰਿਹਾ, ਮੈਂ ਵੀ ਉੱਥੇ ਬੈਠ ਕੇ ਸਾਰਾ ਸਮਾਂ ਕੱਢਿਆ, ਤੇ ਮੇਰਾ ਕਸੂਰ ਕੀ ਆ? ਮੈਂ ਤਾਂ ਤੁਹਾਡੇ ਵਿੱਚੋਂ ਹੀ ਆ, ਤੁਸੀਂ ਮੇਰਾ ਵਿਰੋਧ ਕਿਉਂ ਕਰਦੇ ਆ? ਮੇਰਾ ਵਿਰੋਧ ਨਾ ਕਰੋ।
ਹੂੰ ਹੂੰ
ਉਹ ਕਹਿੰਦੇ ਦੇਖੋ ਜੀ, ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਕਿ ਮੈਨੂੰ ਦਸ ਸਾਲ ਹੋ ਗਏ ਇੱਥੋਂ ਐਮਪੀ ਬਣਿਆ ਤੇ ਨਾ ਹੀ ਮੈਂ ਕਦੇ ਕਿਸੇ ਉੱਤੇ ਕੋਈ ਝੂਠਾ ਪਰਚਾ ਦਰਜ ਕੀਤਾ ਜਾਂ ਕਰਵਾਇਆ, ਮੈਂ ਤਾਂ ਸਭ ਨੂੰ ਬਚਾਇਆ ਹੀ ਆ।
ਜੀ
ਸੋ ਅੱਜ ਸਫਾਈਆਂ ਜਿਹੀਆਂ ਦਿੰਦੇ ਸੀ, ਪਰ ਲੋਕ ਆ ਜਿਹੜੇ ਕੱਲੇ ਰਵਨੀਤ ਬਿੱਟੂ ਦੀ ਗੱਲ ਨਹੀਂ, ਕੱਲੇ ਹੰਸਰਾਜ ਹੰਸ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਜਿੰਨੇ ਵੀ ਉਮੀਦਵਾਰ ਹੈਗੇ ਬੀਜੇਪੀ ਦੇ, ਉਹਨਾਂ ਸਾਰਿਆਂ ਦਾ ਹੀ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ।
ਜੀ ਟਹਿਣਾ ਜੀ, ਕੌਣ ਹਨ ਕੇਜਰੀਵਾਲ ਦੇ ਮੂੰਹ ਬੋਲੀ ਭੈਣ ਜਿਹੜੇ ਕਿ ਸੰਗਰੂਰ ਤੋਂ ਚੋਣ ਲੜਨ ਆ ਰਹੇ ਨੇ ਜੀ?
ਦੇਖੋ ਜੀ, ਕੇਜਰੀਵਾਲ ਦੀ ਮੂੰਹ ਬੋਲੀ ਭੈਣ ਹੈਗੀ ਜੀ ਸਿੱਪੀ ਸ਼ਰਮਾ।
ਹੂੰ ਹੂੰ
ਇਹ ਕੁੜੀ ਹੈ ਜਿਹੜੀ ਮੇਰਾ ਖਿਆਲ ਸਾਡੇ red fm ਦੇ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਚੇਤੇ ਹੋਊਗੀ ਵੀ ਜਦੋਂ ਪੰਜਾਬ ਦੇ ਵਿੱਚ ਨਹੀਂ ਸੀ ਭਗਵੰਤ ਮਾਨ ਸਰਕਾਰ, ਉਦੋਂ ਜਦੋਂ ਪ੍ਰਚਾਰ ਚੱਲਦਾ ਸੀਗਾ ਤੇ ਇਹ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਛੇ ਸੌ ਛਿਆਲੀ ਬੇਰੁਜ਼ਗਾਰ ਯੂਨੀਅਨ ਦੀ ਮੈਂਬਰ ਇਹ ਕੁੜੀ ਆ।
ਹੂੰ ਹੂੰ
ਇਹ ਉਦੋਂ ਪਾਣੀ ਵਾਲੀ ਟੈਂਕੀ ਦੇ ਉੱਤੇ ਕੁਝ ਕੁ ਜਿਹੜੇ ਬੇਰੁਜ਼ਗਾਰ ਚੜੇ ਹੋਏ ਸੀਗੇ ਤੇ ਕੇਜਰੀਵਾਲ ਨੇ ਜਾ ਕੇ ਇਹਨੂੰ ਥੱਲੇ ਆਪ ਲਾਇਆ ਸੀ, ਕਹਿੰਦੇ ਸੀ ਬਹਿਨਾ ਆਪ ਨੀਚੇ ਆ ਜਾਓ, ਜਬ ਪੰਜਾਬ ਮੇਂ ਹਮਾਰੀ ਸਰਕਾਰ ਆਈ ਆਪਕੋ ਨੌਕਰੀ ਦੇਂਗੇ, ਪਹਿਲ ਸੇ ਨੌਕਰੀ ਦੇਂਗੇ, ਪੱਕਾ ਵੀ ਕਰ ਦੇਂਗੇ।
ਹੂੰ ਹੂੰ
ਤੇ ਹੁਣ ਬਾਅਦ ਦੇ ਵਿੱਚ ਭੈਣ ਜੀ ਨੂੰ ਕੋਈ ਮਿਲਿਆ ਹੀ ਨਹੀਂਗਾ। ਸੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਇਹ ਮੂੰਹ ਬੋਲੀ ਭੈਣ ਸਿੱਪੀ ਸ਼ਰਮਾ ਕੇਜਰੀਵਾਲ ਨੂੰ ਮਿਲਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਹੈ। ਕੇਜਰੀਵਾਲ ਸਾਹਿਬ ਹੁਣ ਜੇਲ੍ਹ ਦੇ ਵਿੱਚ ਹੈ ਤੇ ਉਹਨੇ ਇਹ ਗੱਲ ਕਹਿਤੀ ਵੀ ਇਸ ਵੇਲੇ ਮੈਨੂੰ ਵੱਡਾ ਫੈਸਲਾ ਲੈਣਾ ਪੈਣਾ ਸੀ, ਅਸੀਂ ਅੱਜ ਵੀ ਬੇਰੁਜ਼ਗਾਰ ਹਾਂ, ਸਾਨੂੰ ਕੋਈ ਨੌਕਰੀ ਨਹੀਂ ਮਿਲੀ। ਇਸ ਕਰਕੇ ਉਹਨੇ ਗੱਲ ਕਹੀ ਹੈ ਕਿ ਮੈਂ ਸੰਗਰੂਰ ਤੋਂ ਚੋਣ ਲੜੂੰਗੀ ਤੇ ਮੈਂ ਆਜ਼ਾਦ ਤੌਰ ਤੇ ਚੋਣ ਲੜੂੰਗੀ।
ਜੀ, ਨਾਮਜ਼ਦਗੀਆਂ ਦੇ ਦੂਸਰੇ ਦਿਨ ਕਿੰਨੇ ਉਮੀਦਵਾਰਾਂ ਨੇ ਜੀ ਆਪਣੀਆਂ ਫਾਈਲਾਂ ਪਾਈਆਂ ਨੇ?
ਅੱਜ ਜੀ ਵੀਹ ਉਮੀਦਵਾਰਾਂ ਨੇ ਆਪਣੇ ਕਾਗਜ਼ ਦਾਖਲ ਕੀਤੇ ਜੀ, ਵੀਹ ਉਮੀਦਵਾਰਾਂ ਨੇ। ਲੰਘੇ ਕੱਲ ਪੰਦਰਾਂ ਨੇ ਦਾਖਲ ਕੀਤੇ ਸੀ, ਅੱਜ ਵੀਹਾਂ ਨੇ ਦਾਖਲ ਕੀਤੇ ਆ। ਅੱਜ ਵਾਲੇ ਵੀਹਾਂ ਦੇ ਵਿੱਚ ਇੱਕ ਸੁਖਪਾਲ ਸਿੰਘ ਖਹਿਰਾ ਵੀ ਹੈ ਤੇ ਡਾਕਟਰ ਧਰਮਵੀਰ ਗਾਂਧੀ ਵੀ ਹੈ। ਬਾਕੀ ਹੁਣ ਕੱਲ ਤੋਂ ਬਾਅਦ ਵੱਖ-ਵੱਖ ਉਮੀਦਵਾਰਾਂ ਨੇ ਜ਼ੋਰ ਫੜ ਲੈਣਾ ਕਾਗਜ਼ ਦਾਖਲ ਕਰਨ ਦਾ। ਵੈਸੇ ਹਰਪ੍ਰੀਤ ਜੀ, ਗੱਲ ਇਹ ਆ ਕਿ ਇਹ ਸੱਤ ਤਰੀਕ ਤੋਂ ਸ਼ੁਰੂ ਹੋਈ ਸੀ ਨਾਮਜ਼ਦਗੀਆਂ ਦੀ ਗੱਲ, ਅੱਜ ਅੱਠ ਤਰੀਕ ਤੇ ਕੱਲ ਨੂੰ ਆ ਜਿਹੜਾ ਉਹ ਵੀ ਕਾਗਜ਼ ਦਾਖਲ ਹੋਣੇ ਤੇ ਪਰਸੋਂ ਵੀ ਹੋਣੇ ਆ।
ਹੂੰ ਹੂੰ
ਸ਼ਨੀ ਤੇ ਐਤਵਾਰ ਦੀ ਛੁੱਟੀ ਹੋ ਜਾਣੀ ਆ।
ਤੇ ਚੌਦਾਂ ਤਰੀਕ ਤੱਕ ਇਹ ਕਾਗਜ਼ ਦਾਖਲ ਹੋਣੇ ਆ, ਪੰਦਰਾਂ ਤਰੀਕ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਆ ਤੇ ਸਤਾਰਾਂ ਤਰੀਕ ਨੂੰ ਕਾਗਜ਼ ਵਾਪਸ ਲਏ ਜਾ ਸਕਦੇ ਜਿਹਨੇ ਵਾਪਸ ਲੈਣੇ ਆ, ਤੇ ਅਗਲੀ ਜਾਂਚ ਜਿਹਦੇ ਵੀ ਸਹੀ ਨਾ ਕਾਗਜ਼ ਪਾਏ ਗਏ ਰੱਦ ਹੋ ਜਾਣੇ ਆ। ਤੇ ਇਹ ਸਤਾਰਾਂ ਤਰੀਕ ਨੂੰ ਜਦੋਂ ਆਪਾਂ ਇਸ ਵੇਲੇ ਖਬਰਾਂ ਦੀ ਸਾਂਝ ਪਾਵਾਂਗੇ, ਉਦੋਂ ਪੰਜਾਬ ਦੇ ਵਿੱਚ ਟੋਟਲ ਉਮੀਦਵਾਰ ਹੁਣ ਕਿੰਨੇ ਆ, ਪੰਜਾਬ ਦੇ ਵਿੱਚ ਕਿਹੜੇ ਹਲਕੇ ਤੋਂ ਕਿੰਨੇ ਉਮੀਦਵਾਰ ਆ, ਇਹ ਉਸ ਦਿਨ ਪਤਾ ਲੱਗਣਾ ਹੈ।
ਜੀ। ਅੱਛਾ ਟਹਿਣਾ ਸਾਹਿਬ, ਬੜਾ ਚਾਅ ਹੁੰਦਾ ਜਦੋਂ ਪਹਿਲੀ ਵਾਰ ਤੁਸੀਂ ਵੋਟ ਪਾਣੀ ਹੁੰਦੀ ਹੈ। ਆਫ ਕੋਰਸ ਇਹ ਚਾਅ ਹੌਲੀ ਹੌਲੀ ਘਟੀ ਜਾਂਦਾ ਹੈ ਕਿਉਂਕਿ ਤੁਸੀਂ ਸਿਆਸੀ ਚਿਹਰੇ ਜਿਹੜੇ ਨੇ ਉਹਨਾਂ ਦੇ ਸਹੀ ਰੰਗ ਪਹਿਚਾਨ ਜਾਂਦੇ ਹੋ। ਪਰ ਪੰਜਾਬ 'ਚ ਹੁਣ ਪਹਿਲੀ ਵਾਰ ਕਿੰਨੇ ਉਮੀਦਵਾਰ ਨੇ ਜਿਹੜੇ ਵੋਟਾਂ ਪਾਉਣਗੇ?
ਦੇਖੋ ਜੀ, ਮੈਂ ਨਾ ਅਸਲ ਦੇ ਵਿੱਚ ਮੇਰਾ ਸ਼ਬਦ ਗਲਤ ਹੋ ਗਿਆ ਜੀ, ਮੈਂ ਉਮੀਦਵਾਰ ਲਿਖਿਆ, ਮੈਂ ਵੋਟਰ ਲਿਖਣਾ ਸੀਗਾ।
ਜੀ।
ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜੇ ਵੋਟਰਾਂ ਨੇ ਵੋਟ ਪਾਉਣੀ ਆ ਉਹਨਾਂ ਦਾ ਅੰਕੜਾ ਸਾਹਮਣੇ ਆਇਆ। ਇਹ ਚੋਣ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ, ਜਿਹੜੇ ਸਿਬਨ ਸੀ ਪੰਜਾਬ ਦੇ ਚੋਣ ਮੁੱਖ ਚੋਣ ਅਧਿਕਾਰੀ ਆ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਆ ਕਿ ਪੰਜਾਬ ਦੇ ਵਿੱਚ ਐਤਕੀ ਪਹਿਲੀ ਵਾਰ ਕਿੰਨਿਆਂ ਨੇ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਨੀ ਆ। ਤੇ ਗੱਲ ਤੁਹਾਡੀ ਸੌ ਫੀਸਦੀ ਸਹੀ ਆ ਵੀ ਜਦੋਂ ਪਹਿਲੀ ਵਾਰ ਵੋਟ ਪਾਉਣੀ ਹੁੰਦੀ ਉਦੋਂ ਅਵੱਲਾ ਜਿਹਾ ਚਾਅ ਹੁੰਦਾ।
ਜੀ।
ਪਰ ਪਤਾ ਇਹ ਲੱਗਾ ਜੀ ਕਿ ਅੱਜ ਜਾਣਕਾਰੀ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਇਸ ਵੇਲੇ ਕੁੱਲ ਵੋਟਰ ਆ ਜਿਹੜੇ ਉਹ ਦੋ ਕਰੋੜ ਚੌਦਾਂ ਲੱਖ ਇੱਕੀ ਹਜ਼ਾਰ ਤੇ ਪੰਜ ਸੌ ਪਚਵੰਜਾ, ਇਹਦੇ ਵਿੱਚ ਮਰਦ ਵੋਟਰਾਂ ਦੀ ਗਿਣਤੀ ਇੱਕ ਕਰੋੜ ਬਾਰਾਂ ਲੱਖ ਸਤਾਹਠ ਹਜ਼ਾਰ ਉੱਨੀ ਹੈ, ਔਰਤ ਵੋਟਰਾਂ ਦੀ ਗਿਣਤੀ ਹੈ ਜਿਹੜੀ ਇੱਕ ਕਰੋੜ ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਸਤਾਹਠ, ਤੇ ਪੰਜਾਬ ਦੇ ਵਿੱਚ ਪੰਜ ਲੱਖ ਅਠਾਈ ਹਜ਼ਾਰ ਤੇ ਅੱਠ ਸੌ ਚੌਂਹਠ ਵੋਟਰ ਆ ਜਿਨ੍ਹਾਂ ਨੇ ਪਹਿਲੀ ਵਾਰ ਆਪਣੀ ਵੋਟ ਦੀ ਵਰਤੋਂ ਕਰਨੀ ਹੈ।
ਹੂੰ ਹੂੰ
ਸੋ ਵੇਹਨੇ ਵੀ ਭਾਈ ਉਹ ਕਿੰਨੇ ਕੁ ਚਾਅ ਨਾਲ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰਦੇ ਆ।
ਜੀ। ਹੂੰ ਹੂੰ ਉਧਰ ਭਾਜਪਾ ਨੇ ਕਿਹੜੇ ਹੋਰ ਤਿੰਨ ਉਮੀਦਵਾਰ ਜਿਹੜੇ ਨੇ ਜੀ ਪੰਜਾਬ 'ਚ ਐਲਾਨੇ ਨੇ?
ਭਾਜਪਾ ਦੇ ਵੱਲੋਂ ਜੀ ਅੱਜ ਅਨੰਦਪੁਰ ਸਾਹਿਬ ਤੋਂ ਸੁਭਾਸ਼ ਸ਼ਰਮਾ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਤੇ ਅਰਵਿੰਦ ਖੰਨਾ ਨੂੰ ਐਲਾਨ ਦਿੱਤਾ ਗਿਆ ਜੀ ਸੰਗਰੂਰ ਤੋਂ ਉਮੀਦਵਾਰ, ਤੇ ਫਿਰੋਜ਼ਪੁਰ ਤੋਂ ਰਾਣਾ ਗੁਰਮੀਤ ਸੋਢੀ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਗਿਆ ਜੀ।
ਹੂੰ ਹੂੰ ਇੰਟਰਸਟਿੰਗ। ਤੇ ਸੈਮ ਪਿਟਰੋਡਾ ਜਿਨ੍ਹਾਂ ਨੇ ਕਿ ਜੀ ਭਾਰਤ ਦੇ ਵਿੱਚ ਇਹ ਫੋਨ ਜਿਹੜਾ ਅਸੀਂ ਕਹਿੰਦੇ ਜੀ ਦੀ ਰੈਵੋਲੂਸ਼ਨ ਲਿਆਂਦੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਕਾਂਗਰਸ ਤੋਂ, ਕੀ ਹੋਇਆ?
ਅਸਲ ਦੇ ਵਿੱਚ ਨਾ ਸਵੇਰ ਦੇ ਵੇਲੇ ਇਹਨਾਂ ਦਾ ਇੱਕ ਬਿਆਨ ਆ ਜਿਹੜਾ ਬਹੁਤ ਵੱਡੇ ਪੱਧਰ ਤੇ ਵਿਵਾਦਗ੍ਰਸਤ ਹੋ ਗਿਆ ਸੀਗਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਭਾਰਤ ਵਰਗੇ ਦੇਸ਼ ਦੇ ਵਿੱਚ ਇੱਕੋ ਸਾਥ ਜਿਹੜੇ ਇੱਕੋ ਵੇਲੇ ਰਹਿ ਸਕਦੇ ਹਾਂ, ਸਭ ਦੇ ਨਾਲ ਰਹਿ ਸਕਦੇ ਹਾਂ।
ਹੂੰ ਹੂੰ
ਅਸੀਂ ਭਾਰਤ ਦੇ ਵਿੱਚ, ਭਾਰਤ ਵਰਗੇ ਦੇਸ਼ ਦੇ ਵਿੱਚ ਸਾਰੇ ਇਕੱਠੇ ਰਹਿ ਸਕਦੇ ਹਾਂ, ਜਿੱਥੇ ਈਸਟ ਦੇ ਲੋਕ ਚੀਨੀ ਤੇ ਵੈਸਟ ਦੇ ਅਰਬੀਅਨ ਤੇ ਨਾਰਥ ਦੇ ਸ਼ਵੇਤ ਤੇ ਸਾਊਥ ਦੇ ਅਫਰੀਕਨ ਵਰਗੇ ਦਿਸਦੇ ਹਨ।
ਹੂੰ
ਹੁਣ ਇਸ ਗੱਲ ਦੇ ਉੱਤੇ ਰੌਲਾ ਪੈ ਗਿਆ ਵੀ ਭਾਈ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਵਰਗ ਵੰਡ ਕੀਤੀ ਆ ਭਾਈਚਾਰਿਆਂ ਦੀ ਕੁਛ ਏਦਾਂ।
ਹੂੰ ਹੂੰ
ਤੇ ਜਦੋਂ ਹੁਣ ਚਾਰੇ ਪਾਸੇ ਰੌਲਾ ਜਿਹਾ ਪੈ ਗਿਆ ਤਾਂ ਮੇਰਾ ਖਿਆਲ ਆ ਵੀ ਉਹ ਕਹਿ ਕਹਾ ਕੇ ਜਾਂ ਸਮਝਾ ਬੁਝਾ ਕੇ ਸਾਰੀ ਗੱਲ ਹੀ ਹੋਈ ਹੋਣੀ ਆ ਵੀ ਪ੍ਰੀ ਪਲਾਨਡ ਹੀ ਹੋਊਗਾ ਜੀ, ਇਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਜੀ।
ਜੀ।
ਕਾਂਗਰਸ ਨੇ ਗੱਲ ਕਹੀ ਸੀ ਕਿ ਅਸੀਂ ਸੈਮ ਪਿਤਰੋਦਾ ਦੇ ਇਸ ਬਿਆਨ ਦੇ ਨਾਲ ਸਹਿਮਤ ਨਹੀਂ ਹੈਗੇ ਤੇ ਅਸੀਂ ਨਾਲ ਨਹੀਂ ਹੈਗੇ ਇਸ ਬਿਆਨ ਦੇ।
ਓਕੇ। ਗਰਮੀ ਤੋਂ ਕੁਝ ਰਾਹਤ ਮਿਲੀ ਟਹਿਣਾ ਜੀ?
ਨਾ ਜੀ ਨਾ, ਬਿਲਕੁਲ ਨਹੀਂ ਜੀ। ਗਰਮੀ ਅੱਜ ਵੀ ਇਕਤਾਲੀ ਬਤਾਲੀ ਡਿਗਰੀ ਟੈਂਪਰੇਚਰ ਸੀਗਾ।
ਹੂੰ ਹੂੰ
ਮੇਰਾ ਖਿਆਲ ਹੈ ਵੀ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਅੱਜ ਪਟਿਆਲੇ, ਬਠਿੰਡੇ ਦੇ ਵੱਲ ਸਾਢੇ ਬਤਾਲੀ ਡਿਗਰੀ ਤੱਕ ਵੀ ਟੈਂਪਰੇਚਰ ਰਿਹਾ।
ਹੂੰ ਹੂੰ
ਪਰ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਦਸ ਤੇ ਗਿਆਰਾਂ ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਹੈ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮੁੜ ਤੋਂ ਸਵੇਰ ਤੁਹਾਡੇ ਨਾਲ ਸਾਂਝ ਪਾ ਕੇ ਪੰਜਾਬ ਦੀ ਖਬਰਸਾਰ ਲੈਂਦੇ ਹਾਂ। ਧੰਨਵਾਦ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।
ਕੁਝ ਹੋਰ ਹੈ।
Red F M.